ਮੁੰਬਈ ਹਵਾਈ ਅੱਡਾ ਕੋਕੀਨ ਤਸਕਰੀ। Directorate of Revenue Intelligence D R I ਨੇ ਮੁੰਬਈ ਹਵਾਈ ਅੱਡੇ ਤੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅਫਰੀਕੀ ਦੇਸ਼ ਆਈਵਰੀ ਕੋਸਟ ਦੇ ਇੱਕ ਨਾਗਰਿਕ ਨੂੰ ਕੋਕੀਨ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀ ਸੀਅਰਾ ਲਿਓਨ ਤੋਂ ਭਾਰਤ ਆਇਆ ਸੀ ਅਤੇ ਉਸ ਦੇ ਪੇਟ ਵਿੱਚੋਂ ਸਤਾਹਠ ਕੈਪਸੂਲਾਂ ਵਿੱਚ ਲੁਕਾਇਆ ਗਿਆ ਕੋਕੀਨ ਬਰਾਮਦ ਕੀਤਾ ਗਿਆ ਹੈ। ਖੁਫੀਆ ਜਾਣਕਾਰੀ ਦੇ ਆਧਾਰ ਤੇ ਡੀਆਰਆਈ ਨੇ ਇਸ ਸ਼ੱਕੀ ਨੂੰ ਹਵਾਈ ਅੱਡੇ ਤੇ ਹੀ ਰੋਕਿਆ ਅਤੇ ਉਸ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ। ਸ਼ੱਕ ਵਧਣ ਤੇ ਉਸ ਨੂੰ ਡਾ- ਡਾਕਟਰੀ ਜਾਂਚ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਐਕਸ-ਰੇ ਅਤੇ ਸਕੈਨ ਤੋਂ ਪਤਾ ਲੱਗਾ ਕਿ ਉਸਨੇ ਆਪਣੇ ਪੇਟ ਵਿੱਚ ਕਈ ਕੈਪਸੂਲ ਨਿਗਲ ਲਏ ਸਨ। ਹੌਲੀ-ਹੌਲੀ ਡਾਕਟਰੀ ਪ੍ਰਕਿਰਿਆ ਰਾਹੀਂ ਸਤਾਹਠ ਕੈਪਸੂਲ ਕੱਢੇ ਗਏ, ਜਿਸ ਵਿੱਚ ਕੁੱਲ ਗਿਆਰਾਂ ਸੌ ਉਨਤਾਲੀ ਗ੍ਰਾਮ ਕੋਕੀਨ ਮਿਲੀ। ਇਸ ਕੋਕੀਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਲਗਭਗ ਗਿਆਰਾਂ ਪੁਆਇੰਟ ਉਨਤਾਲੀ ਕਰੋੜ ਰੁਪਏ ਦੱਸੀ ਗਈ ਹੈ। ਸਰੀਰ ਦੇ ਅੰਦਰ ਛੁਪਾਈ ਹੋਈ ਇੰਨੀ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਲਿਆਉਣਾ ਨਾ ਸਿਰਫ ਗੈਰ ਕਾਨੂੰਨੀ ਹੈ, ਸਗੋਂ ਬਹੁਤ ਖਤਰਨਾਕ ਵੀ ਹੈ। ਥੋੜੀ ਜਿਹੀ ਲਾਪਰਵਾਹੀ ਘਾਤਕ ਵੀ ਸਾਬਤ ਹੋ ਸਕਦੀ ਹੈ। ਜਾਂਚ ਤੋਂ ਪਤਾ ਲੱਗਿਆ ਹੈ ਕਿ ਇਹ ਵਿਅਕਤੀ ਇੱਕ ਵੱਡੇ ਡਰੱਗ ਸਿੰਡੀਕੇਟ ਦਾ ਹਿੱਸਾ ਹੈ, ਜੋ ਭਾਰਤ ਨੂੰ ਨਸ਼ਿਆਂ ਲਈ ਇੱਕ ਨਵੇਂ ਬਾਜ਼ਾਰ ਵਜੋਂ ਵਰਤ ਰਿਹਾ ਹੈ। ਮੁੰਬਈ ਵਰਗੇ ਮੈਟਰੋ ਸ਼ਹਿਰਾਂ ਵਿੱਚ ਨਸ਼ਿਆਂ ਦੀ ਮੰਗ ਨੂੰ ਦੇਖਦੇ ਹੋਏ ਤਸਕਰ ਵੱਖ-ਵੱਖ ਤਰੀਕਿਆਂ ਨਾਲ ਭਾਰਤ ਵਿੱਚ ਨਸ਼ੀਲੇ ਪਦਾਰਥ ਲਿਆ ਰਹੇ ਹਨ। ਇਸ ਵਾਰ ਇਹ ਤਰੀਕਾ ਹੋਰ ਵੀ ਹੈਰਾਨ ਕਰਨ ਵਾਲਾ ਸੀ। ਡੀਆਰਆਈ ਟੀਮ ਦੋਸ਼ੀ ਤੋਂ ਬਾਰੀਕੀ ਨਾਲ ਪੁੱਛਗਿੱਛ ਕਰ ਰਹੀ ਹੈ ਤਾਂ ਜੋ ਇਸ ਨੈਟਵਰਕ ਦੀ ਜੜ ਤੱਕ ਪਹੁੰਚਿਆ ਜਾ ਸਕੇ। ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਦੋਸ਼ੀ ਭਾਰਤ ਵਿੱਚ ਕਿਸੇ ਸਥਾਨਕ ਏਜੰਟ ਨੂੰ ਮਿਲਣ ਜਾ ਰਿਹਾ ਸੀ ਜਾਂ ਉਸ ਦਾ ਕੋਈ ਪੁਰਾਣਾ ਨੈਟਵਰਕ ਪਹਿਲਾਂ ਹੀ ਇੱਥੇ ਸਰਗਰਮ ਹੈ। ਇਹ ਘਟਨਾ ਦਰਸਾਉਂਦੀ ਹੈ ਕਿ ਨਸ਼ਾ ਤਸਕਰਾਂ ਦੁਆਰਾ ਕਿੰਨੇ ਖਤਰਨਾਕ ਤਰੀਕੇ ਅਪਣਾਏ ਜਾ ਰਹੇ ਹਨ। ਹੁਣ ਸਵਾਲ ਇਹ ਹੈ ਕਿ ਇਹ ਨੈਟਵਰਕ ਕਿੰਨਾ ਵੱਡਾ ਹੈ। ਹੋਰ ਜਾਂਚ ਜਾਰੀ ਹੈ ਅਤੇ ਪੁਲਿਸ ਇਸ ਨੂੰ ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਕਰ ਰਹੀ ਹੈ।